ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਾਰਿਆਂ ਨੂੰ ਸਲਾਮ ਅਲੈਕੁਮ। ਮੈਂ ਦੋ ਦਿਨ ਦਿੱਲੀ ਵਿੱਚ ਨਹੀਂ ਸੀ। ਪਰਸੋਂ ਜਨਾਬ ਆਲੀ ਨਵਾਜ਼ ਸ਼ਹਿਬਾਜ਼ ਸ਼ਰੀਫ ਸਾਹਿਬ ਦਾ ਬਿਆਨ ਸੁਣ ਰਿਹਾ ਸੀ, ਜਿਹਦੇ ਤੋਂ ਮੈਨੂੰ ਪਤਾ ਚੱਲਿਆ ਕਿ ਸਾਡੇ ਚੇਅਰਮੈਨ ਸਾਹਿਬ ਫਾਰੂਕ ਸਦੀਕੀ ਸਾਹਿਬ ਜਿਹੜੇ ਹਨ, ਉਹ ਅੱਲਾਹ ਨੂੰ ਪਿਆਰੇ ਹੋ ਗਏ ਨੇ। ਤੇ ਉਸ ਤੋਂ ਬਾਅਦ ਮੈਂ ਟੈਲੀਫੋਨ ਕੀਤਾ ਤੇ ਪਤਾ ਲੱਗਿਆ ਕਿ ਇੱਕ ਮਹੀਨੇ ਪਹਿਲਾਂ ਜਨਰਲ ਜਾਵੇਦ ਨਾਸਰ ਸਾਹਿਬ ਵੀ ਅੱਲਾਹ ਨੂੰ ਪਿਆਰੇ ਹੋ ਗਏ। ਮੈਨੂੰ ਇਹ ਜਾਵੇਦ ਨਾਸਰ ਸਾਹਿਬ ਦੀ ਸਾਡੇ ਦਿਲਾਂ 'ਚ ਇਸ ਲਈ ਬਹੁਤ ਜ਼ਿਆਦਾ ਇੱਜ਼ਤ ਹੈ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਸ਼ੁਰੂ ਦੇ ਵਿੱਚ ਜਿਹੜੀ ਉਹਨਾਂ ਨੇ ਮਿਹਨਤ ਮਾਰੀ ਹੈ, ਮੈਂ ਉਹ ਬਿਆਨ ਨਹੀਂ ਕਰ ਸਕਦਾ। ਔਰ ਇਤਨੇ ਵੱਡੇ ਅਫਸਰ ਰਹਿ ਕੇ ਜਿਸ ਤਰ੍ਹਾਂ ਉਹ ਸਾਨੂੰ ਪੇਸ਼ ਆਉਂਦੇ ਸਨ, ਮੇਰੇ ਮਨ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਹਮੇਸ਼ਾ ਉਹਨਾਂ ਲਈ ਬੜਾ ਸਤਿਕਾਰ ਔਰ ਪਿਆਰ ਰਿਹਾ। ਅਸੀਂ ਖੁਸ਼ਕਿਸਮਤ ਰਹੇ ਹਾਂ ਕਿ ਸਾਨੂੰ ਉੱਨੀ ਸੌ ਨੜਿਨਵੇਂ ਤੋਂ ਬਾਅਦ ਜਿਤਨੇ ਵੀ ਚੇਅਰਮੈਨ ਸਾਹਿਬ ਮਿਲੇ ਨੇ, ਸਾਰਿਆਂ ਨੇ ਸਾਨੂੰ ਕੋਆਪਰੇਸ਼ਨ ਬਹੁਤ ਜ਼ਿਆਦਾ ਦਿੱਤੀ ਹੈ। ਸ਼ਾਇਦ ਅਸੀਂ ਜਦ ਤੱਕ ਅਸੀਂ ਸਾਡੇ ਸਾਹ ਹੈਗੇ, ਸਵਾਸ ਹੈਗੇ, ਅਸੀਂ ਉਹਨਾਂ ਨੂੰ ਭੁੱਲਾਂਗੇ ਨਹੀਂ। ਚੇਅਰਮੈਨ ਜਿਹੜੇ ਸਿੱਦੀਕੀ ਸਾਹਿਬ ਸਨ, ਇਹ ਬੜੇ ਦੂਰ ਅੰਦੇਸ਼ ਵੀ ਸਨ ਤੇ ਸਰਕਾਰ ਦੇ ਕੋਲ ਇਹਨਾਂ ਦੀ ਪਹੁੰਚ ਹੋਣ ਕਰਕੇ ਜਦ ਅਸੀਂ ਇਹਨਾਂ ਨੂੰ ਕੋਈ ਕੰਮ ਕਹਿੰਦੇ ਸਨ ਤਾਂ ਇਹ ਸਰਕਾਰ ਦੇ ਦਰਬਾਰੇ ਕੰਮ ਕਰਵਾ ਕੇ ਸਾਨੂੰ ਬਹੁਤ ਖੁਸ਼ੀ ਨਸੀਬ ਹੁੰਦੀ ਸੀ। ਅੱਜ ਉਹਨਾਂ ਦਾ ਚਲਾਣਾ ਕਰ ਗਏ ਹਨ, ਉਹ ਅੱਲਾ ਨੂੰ ਪਿਆਰੇ ਹੋ ਗਏ ਹਨ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਦੇ ਫੁੱਲ ਭੇਟ ਕਰਦਾ ਤੇ ਅੱਲਾ ਅੱਗੇ ਦੁਆ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਜੰਨਤ ਬਖਸ਼ੀ। ਮਨ ਲਫ਼ਜ਼ ਨਹੀਂ ਆਉਂਦੇ ਵੀ ਜਿਹੜੇ ਤੁਸੀਂ ਲੋਕ ਵਰਤਦੇ ਹੋ ਬੰਦੇ ਦੇ ਚਲਾਣੇ ਤੋਂ ਬਾਅਦ, ਪਰ ਸਾਡੇ ਵਿੱਚ ਜਿਹੜਾ ਕਹਿੰਦੇ ਨੇ ਇਹਨਾਂ ਨੂੰ ਜੰਨਤ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮੈਂ ਫਿਰ ਇੱਕ ਵਾਰ ਮੌਜੂਦਾ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ ਔਰ ਆਸ ਕਰਦਾ ਕਿ ਅਕਾਲ ਪੁਰਖ ਅੱਲਾ ਮੀਆਂ ਸਾਨੂੰ ਜਿਵੇਂ ਪਹਿਲੇ ਚੇਅਰਮੈਨ ਸਾਹਿਬ ਦਿੱਤੇ ਨੇ, ਇਵੇਂ ਦਿੰਦੇ ਰਹੋਗੇ। ਤੇ ਇਹ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਜਨਰਲ ਜਾਵੇਦ ਨਾਸਰ ਨੇ, ਇਹ ਹਮੇਸ਼ਾ ਚੱਲਦਾ ਰਹੇਗਾ। ਔਰ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨਾਂ ਦੇ ਚਲਾਣੇ ਤੋਂ ਬਾਅਦ ਜਿਹੜੇ ਗੁਰਦੁਆਰੇ ਬਾਕੀ ਹਲੇ ਆਬਾਦ ਹੋਣੇ ਹਨ, ਖਸਤਾ ਹਾਲਤ ਵਿੱਚ ਹਨ, ਜਿਵੇਂ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਸਾਰੇ ਗੁਰਦੁਆਰਿਆਂ ਦੇ ਨੀਂਹ ਪੱਥਰ ਰੱਖੇ ਹਨ, ਖਾਸ ਤੌਰ 'ਤੇ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਸਥਾਨ ਡੇਰਾ ਸਾਹਿਬ, ਮੈਂ ਸਮਝਦਾ ਕਿ ਉਹਨਾਂ ਨੇ ਇਸ ਗੁਰਦੁਆਰੇ ਨੂੰ ਸ਼ੁਰੂ ਕਰਨ ਦੇ ਲਈ ਜੋ ਆਪਣੀਆਂ ਸੇਵਾਵਾਂ ਦਿੱਤੀਆਂ, ਸਿੱਖ ਕੌਮ ਇਹਨਾਂ ਦੀ ਹਮੇਸ਼ਾ ਰਿਣੀ ਰਹੇਗੀ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ।